ਐਗਰੀਮੈਂਟ ਕੀਤਾ ਸੀਗਾ, ਉਹ ਕੰਮ ਨਹੀਂ ਸੀ ਕਰ ਰਹੀ। ਉਹਨੂੰ ਐਗਜ਼ਿਟ ਕਰਨ ਲਈ ਜਿਹੜਾ ਉਹ ਅਕਤੂਬਰ ਦੇ ਮਹੀਨੇ ਦਾ ਉਹਨੇ ਟਾਈਮ ਰੱਖਿਆ ਸੀ, ਬਟ ਉਹਨੂੰ ਇਮੀਡੀਏਟ ਉਹਨੇ ਜਿਹੜਾ ਕੰਮ ਬੰਦ ਕਰ ਦਿੱਤਾ। ਉਹਨੂੰ ਅਸੀਂ ਨੋਟਿਸ ਭੇਜਿਆ, ਲੇਕਿਨ ਅਸੀਂ ਉਹਦੀ ਪਹਿਲਾਂ ਹੀ ਤਿਆਰੀ ਕੀਤੀ ਸੀ। ਅਸੀਂ ਨਵੀਂ ਕੰਪਨੀ ਨੂੰ ਟੈਂਡਰ ਕਰ ਦਿੱਤੇ ਨੇ। ਨਵੀਂ ਕੰਪਨੀ ਨੂੰ ਆਪਣਾ ਕੰਮ ਕਰਦਿਆਂ ਹੋ ਸਕਦਾ ਦਸ ਜਾਂ ਪੰਦਰਾਂ ਦਿਨ ਲੱਗ ਜਾਣ, ਬਟ ਇਨ ਬਿਟਵੀਨ ਅਸੀਂ ਛੋਟੀਆਂ ਗੱਡੀਆਂ ਵਾਲਿਆਂ ਨੂੰ ਵੀ ਜਿਹੜਾ ਹੈਗਾ ਸੀਗਾ ਚਲਵਾਇਆ ਸੀਗਾ। ਕੁਛ ਇੱਕ ਦੋ ਤਿੰਨ ਦਿਨ ਤੋਂ ਉਹਨਾਂ ਸਟ੍ਰਾਈਕ ਜਿਹੀ ਕੀਤੀ, ਜਿਨ੍ਹਾਂ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਅਸੀਂ ਜਿਹੜਾ ਕੰਮ ਦਿੱਤਾ ਸੀ ਉਹ ਵਰਦਾ ਕੰਪਨੀ ਨੂੰ ਦਿੱਤਾ ਸੀਗਾ। ਵਰਦਾ ਕੰਪਨੀ ਅੱਗੋਂ ਜਿਹੜੇ ਮੁਲਾਜ਼ਮ ਰੱਖ ਕੇ ਛੋਟੀਆਂ ਜਿਹੜੀਆਂ ਕੰਪੈਕਟਰ ਜਿਹੜੀਆਂ ਗੱਡੀਆਂ ਚੱਲਦੀਆਂ ਸੀ, ਉਹ ਕੰਪਨੀ ਚਲਾਉਂਦੀ ਸੀ। ਉਹ ਲੋਕਾਂ ਨੇ ਹੜਤਾਲ ਇਸ ਲਈ ਕੀਤੀ ਕਿ ਸਾਨੂੰ ਪੱਕਿਆਂ ਕਰੋ ਜਾਂ ਸਾਡੇ ਜਿਹੜੀ ਫੇਵਰ ਕਰੋ, ਕਿਉਂਕਿ ਕਾਰਪੋਰੇਸ਼ਨ ਨਾਲ ਉਹਨਾਂ ਦਾ ਕੋਈ ਤਅੱਲਕ ਨਹੀਂ ਹੈ। ਅਸੀਂ ਮੇਰਾ ਖਿਆਲ ਅੱਜ ਜਾਂ ਕੱਲ੍ਹ ਤੱਕ ਇਹਨੂੰ ਰੈਗੂਲਰਾਈਜ਼ ਕਰਾ ਦਿਆਂਗੇ, ਕਿਉਂਕਿ ਪਿਛਲੇ ਇੱਕ ਦੋ ਤਿੰਨ ਦਿਨਾਂ ਦੇ ਵਿੱਚ ਕਾਫੀ ਸਮੱਸਿਆ ਘੱਟ ਗਈ ਹੈ ਔਰ ਆਉਣ ਵਾਲੇ ਦੋ ਤਿੰਨ ਦਿਨ ਦੇ ਵਿੱਚ।